ਆ ਵੀ ਲੱਗਿਆ ਪੰਗਾ ਜਿਹਾ ਲੈਣ ਕਹਿੰਦੇ। ਕੰਮ ਤਾਂ ਖਤਰੇ ਵਾਲੀ ਹੈ। ਗੱਡੀ ਬਾਈ ਸਟਾਰਟ ਵੀ ਹੋ ਗਈ ਕਹਿੰਦੇ, ਪਹਿਲਾਂ ਸਟਾਰਟ। ਇਹ ਹੈਗਾ ਜੀ ਦ੍ਰਿਸ਼ ਜਿੱਥੇ ਆਪਣਾ ਲੰਗਰ ਲੱਗਿਆ ਹੋਇਆ। ਇੱਕ ਆ ਵੀ ਵੈਜ ਚੀਜ਼ ਮਿਲੀ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨੌ ਵੱਜ ਚੁੱਕੇ ਆ, ਮੁੰਡੇ ਉੱਠ ਰਹੇ। ਗੁਰੀ ਸਾਡਾ ਉੱਠਿਆ ਵਾ ਸੱਤ ਵਜੇ ਦਾ ਨਾ, ਸੱਤ ਵਜੇ ਦਾ ਉੱਠਿਆ ਵਾ ਇਹ। ਨਹੀਂ, ਸੱਤ ਵਜੇ ਉੱਠਿਆ ਦਾ ਇਹ, ਸੱਤ ਵਜੇ ਉੱਠ ਗਿਆ ਬਾਈ। ਇਹਨਾਂ ਸੇਵਾ ਦੀ ਤਿਆਰੀ ਕਰਾਈ। ਅਸੀਂ ਹਲੇ ਨੌ ਵਜੇ ਉੱਠੇ ਆ। ਰਾਣਾ ਵੀਰ ਪਰਨਾ ਬੰਨ ਕੇ ਤਿਆਰ।
ਆਏ ਟੈਂਟ ਲਾ ਦੀ ਮਾੜਾ ਜਿਹਾ।
ਇੱਧਰ ਹਲੇ ਪਰਨਾ ਬੰਨ ਹੋ ਰਿਹਾ ਏ। ਬਾਕੀ ਲੰਗਰ ਆਪਣਾ ਚੱਲ ਗਿਆ ਜੀ।
ਐ ਪੈਂਦੀ ਫਿਰ।
ਸੰਗਤਾਂ ਆ ਰਹੀਆਂ ਜੀ ਰਸਗੁੱਲਾਂ ਦੇ ਲੰਗਰ ਛਕਣ।
ਲੰਗਰ ਚੱਲੀ ਜਾਂਦਾ, ਮਾਨਸਾ ਦਾ ਲੰਗਰ ਚੱਲੀ ਜਾਂਦਾ, ਮੂਸੇ ਦੇ ਏਰੀਆ ਦਾ ਲੰਗਰ ਚੱਲੀ ਜਾਂਦਾ। ਦਸ ਲੱਖ ਦਾ ਸਾਡੇ ਵੀਰ ਵੱਲੋਂ ਸਾਡੇ ਲੰਗਰ ਲਈ ਸਨਮਾਨ ਕੀਤਾ ਗਿਆ, ਧੰਨਵਾਦ ਕਰਦੇ ਵੱਡੇ ਭਰਾ ਦਾ। ਚਾਬੀ ਲੈ ਗਿਆ ਬਾਈ, ਇਹ ਚਾਬੀ ਲੈ ਗਿਆ। ਆਏ ਵੀਰੇ, ਆਏ ਆਏ, ਗਰਮਾ ਗਰਮ ਪ੍ਰਸ਼ਾਦੇ, ਗਰਮ ਸਬਜ਼ੀ, ਆਏ ਵੀਰੇ।
ਹੁਣ ਚੱਲੇ ਜੀ ਦਰਿਆ ਦੇਖਣ। ਸੇਵਾ ਕਰਕੇ ਟਰੈਕਟਰ ਕੱਢਿਆ ਸੀ, ਕਹਿੰਦੇ ਪਹਿਲਾਂ ਦਰਿਆ ਦੇਖ ਆਈਏ।
ਦੇਖ ਲੈਂਦੇ ਕੱਢ ਕੇ।
ਹੈਗਾ ਕਿਲੋਮੀਟਰ ਤੇ। ਬਾਕੀ ਪਹੁੰਚ ਕੇ ਦਿਖਾਉਂਦੇ ਤੁਹਾਨੂੰ ਦਰਿਆ। ਹਲੇ ਰਾਣਾ ਵੀਰ ਆਪਣਾ ਡਰਾਈਵ ਕਰ ਰਿਹਾ, ਸਿਮਰਨ ਮੂਹਰੇ ਹੀ ਬੈਠਾ ਏ।
ਉਰੇ ਹੈਂਡਲ ਮਾਰ, ਕਿਆ ਲੋੜ ਹੈ।
ਆ ਵੀਰ ਦਰਿਆ 'ਚ ਗੱਡੀ ਧੋਣ ਲਿਆ ਤਾ, ਧੋ ਤਾਂ ਲਈ, ਕਹਿੰਦਾ ਚਲੇ ਗਿਆ ਤਾਂ ਨਿਕਲਣ ਲੱਗੀ ਗੱਡੀ ਫਸ ਗਈ। ਹੁਣ ਟੋਚਨ ਪਾ ਕੇ ਲੱਗੀ ਕੱਢਣਾ, ਦੇਖਦੇ ਕਿਆ ਬਣਦਾ ਹੁਣ ਇਹਦਾ। ਲੈ ਲੈ ਵੀਰ ਲੈ। ਮੈਂ ਕਹਿੰਦਾ ਗੱਡੀ ਸਟਾਰਟ ਵੀ ਨਹੀਂ ਹੋ ਰਹੀ
ਬਾਈ। ਪੋਲੀ ਰੇਸ ਚ ਕੱਢੀ ਹੈ। ਹੈਲੋ,
ਯਾਰ, ਜਾਮ ਹੋਇਆ ਗੱਡੀ ਨੂੰ।
ਉੱਪਰ ਚੜਾ ਲੈ, ਉੱਪਰ ਉੱਪਰ। ਇਹ ਵਾਲਾ ਹੀ ਆ।
ਕੰਮ ਤਾਂ ਖਤਰੇ ਵਾਲੀ ਹੈ ਗੱਡੀ ਬਾਈ। ਸਟਾਰਟ ਵੀ ਹੋ ਗਈ ਕਹਿੰਦੇ, ਪਹਿਲਾਂ ਸਟਾਰਟ ਵੀ ਨਹੀਂ ਦੀ ਹੁੰਦੀ।
ਉਹ ਉਹ ਸਮਝਦਾਰ ਆ, ਭੈਣ ਚ ਪਾਣੀ ਚ ਕਾਹਨੂੰ ਸਟਾਰਟ ਹੋਣਾ ਕਿਹਦੀ।
ਆ ਵੀ ਲੱਗਿਆ ਪੰਗਾ ਜਿਹਾ ਲੈਣ, ਕਹਿੰਦੇ ਪਾਸੇ ਹੀ ਰਹੋ, ਇਹ ਤਾਂ ਰੁਕਦਾ ਨਹੀਂ ਹੈ।
ਇਹਨੇ ਰੇਤਾਂ ਫੂਕਤੀ, ਹਜੇ ਵੀ ਨਹੀਂ ਰੁਕੂਗਾ।
ਲਓ ਜੀ, ਕਹਿੰਦੇ ਪਹਿਲਾਂ ਫਸ ਗਈ ਤੀ, ਹੁਣ ਦੂਏ ਵਾਰ ਵੀ ਬਚਾਉਣ ਲੱਗਿਆ ਹੋਇਆ।
ਚੱਲ ਚੱਲੀਏ। ਹੋ ਗਈ ਬਾਹਰ। ਇੱਕ ਆ ਵੀ ਵੈਜ ਚੀਜ਼ ਮਿਲੀ, ਕਹਿੰਦੇ ਵੈਜ ਚੀਜ਼ ਹੈ ਕਿ ਨਾਨ ਵੈਜ ਹੈ, ਐਂ ਲੜਾਈ ਹੋਣ ਲੱਗ ਗਈ ਹੁਣ।
ਜਿਹੜੇ ਪਾਰ ਖੇਤੀ ਕਰਦੇ ਹੋਣੇ ਬਾਈ।
ਆਹ ਦਰਿਆ ਦਾ ਦਿਖਾਉਣਾ ਜੀ ਦ੍ਰਿਸ਼।
ਪੂਰਾ ਦੇਖਾਂ ਹੁਣ ਨੈਟ ਕਿਆ ਕਹਿੰਦਾ ਹੈ।
ਨੈਟ ਚੱਲਦਾ ਹੀ ਨਹੀਂ।
ਹੈ ਕਾਹਦਾ ਇਹ ਲੱਗਦਾ ਤੁਹਾਨੂੰ ਹੈ ਬਾਈ? ਚਾਚੇ, ਕਾਹਦਾ ਇਹ ਆਹ ਜਗ੍ਹਾ ਦਾ? ਹਿਰਨ ਹੈ, ਹਿਰਨ ਪੱਕਾ।
ਇਹਨਾਂ ਨੇ ਸਿੰਘ
ਇੱਧਰ ਆਹ ਪਿਕਨਿਕ ਸਪੌਟ ਜਿਹਾ ਵੀ ਬਣਾਇਆ ਹੋਇਆ ਇੱਕ ਕਹਿੰਦੇ ਇੱਧਰ ਨੂੰ ਦਰਿਆ ਦੇ ਕੰਢੇ ਤੇ।
ਇਹ ਐਡਾ ਛੋਟਾ ਜਿਹਾ ਨਹੀਂ ਹੁੰਦਾ ਤਾਂ।
ਇੱਧਰ ਨੂੰ ਨੈਣਾ ਦੇਵੀ ਵੀ ਦਿਖਦੀ ਭਾਈ, ਉਹ ਡੀਸੀ ਦੇ ਪਰਬਤ।
ਦੇਖੀ ਜੀ ਬੜਾ।
ਲਵਾ ਲਿਆ ਕਿਸੇ ਨੇ?
ਟਰੈਕਟਰ ਲੱਗ ਗਿਆ।
ਕਿਹੜੇ ਨੂੰ?
ਉਹ ਹੈ ਨੈਣਾ ਦੇਵੀ।
ਚੱਲ ਕੋਈ ਨਾ, ਉੱਥੇ ਪਾਣੀ ਪੂਣੀ ਲੱਗਣਾ ਉਹ ਕਰਦੇ ਓਏ।
ਉਹ ਅਪਲੋਡ ਕਰਨ ਨੂੰ ਕਹਿੰਦਾ ਉਹ।
ਟੰਗੋ ਇਹਨੂੰ ਟੰਗਣਾ ਆਓ ਵੇ ਵੀਡ ਫੋਟੋ ਦਾ ਬਣਾ।
ਫਿਰ ਆਪਣੇ ਵਾਲਾ ਕਹਿੰਦਾ ਉਹ ਅਪਲੋਡ ਕਰਨ ਨੂੰ।
ਹਾਂ, ਉਹ ਲਓ ਜੀ, ਪਹੁੰਚ ਗਏ।
ਡੈਮ ਤੋਂ ਬਾਅਦ ਮੁੜਿਆ ਜੀ ਲੰਗਰ ਵਾਲੀ ਜਗ੍ਹਾ ਤੇ। ਸੰਗਤਾਂ ਦਾ ਰਸ਼ ਪੂਰਾ। ਹਲੇ ਹੈਗੇ ਅਸੀਂ ਗੁਰਦੁਆਰੇ ਤੋਂ ਪੰਜ ਸੌ ਮੀਟਰ ਤੇ। ਸੰਗਤਾਂ ਦਾ ਰਸ਼ ਪੂਰਾ, ਸੰਗਤਾਂ ਆ ਰਹੀਆਂ ਨੇ, ਸੰਗਤਾਂ ਜਾ ਰਹੀਆਂ ਨੇ। ਨੈਣਾ ਦੇਵੀ ਵੀ ਦਿਖਦਾ ਹਲਕਾ ਹਲਕਾ। ਇਹ ਹੈਗਾ ਜੀ ਦ੍ਰਿਸ਼ ਜਿੱਥੇ ਆਪਣਾ ਲੰਗਰ ਲੱਗਿਆ ਹੋਇਆ। ਥੱਲੇ ਗੁਰੂ ਕੀ ਨਗਰੀ anandpur sahib ਤੇ ਉੱਪਰ ਜਿਹੜੀਆਂ ਉਹ ਛੋਟੀਆਂ ਲਾਈਟਾਂ ਦਿਖਦੀਆਂ ਨੇ, ਇੱਕ, ਦੋ, ਤਿੰਨ, ਚਾਰ ਲਾਈਟਾਂ ਦਿਖਦੀਆਂ ਉੱਪਰ, ਉਹ ਨੈਣਾ ਦੇਵੀ ਮਾਤਾ ਦੀਆਂ ਭਾਈ। ਥੱਲੇ anandpur sahib. ਰਸ਼ ਪੂਰਾ ਆਇਆ ਹੋਇਆ ਜੀ। ਸੰਗਤਾਂ ਹੋਲੇ ਮਹੱਲੇ ਨੂੰ ਪੂਰੀਆਂ ਪਹੁੰਚ ਰਹੀਆਂ ਨੇ। ਸੰਗਤਾਂ ਪੂਰੀਆਂ ਆਈ ਵੀ ਆ ਭਾਈ, ਰਸ਼ ਪੂਰਾ ਏ। ਟਰੱਕ ਵੀ ਪਹੁੰਚ ਗਏ। ਉਹ ਹੈ। ਸੰਗਤਾਂ ਦਾ ਹੜ੍ਹ ਆਇਆ ਹੋਇਆ ਭਾਈ ਹੋਲੇ ਮਹੱਲੇ।
ਲਓ ਜੀ, ਰਸ਼ ਪੂਰਾ anandpur sahib ਹੋਲੇ ਮਹੱਲੇ ਤੇ। ਇੱਕ ਲੰਗਰ ਆ ਵੀ ਲੱਗਿਆ ਭਾਈ ਰਸ ਦਾ। ਐ ਤਾਂ ਕਈ ਜਗ੍ਹਾ ਸਾਨੂੰ ਤਾਂ ਹਲੇ ਦੂਜਾ ਹੀ ਮਿਲਿਆ।
ਗੂਗਲ ਮੈਪ ਨਾਲ ਹੀ ਖੋਲੋ।
ਸੰਗਤ ਪੂਰੀ ਆ ਰਹੀ ਹੈ ਜੀ। ਹਲੇ ਦਿਨ ਦੋ ਪਏ ਆ, ਅੱਜ ਦਾ ਦਿਨ ਵੀ ਗਿਆ, ਕੱਲ ਨੂੰ ਚੌਦਾਂ ਤਰੀਕ, ਪਰਸੋਂ ਨੂੰ hola mohalla ਹੈ। ਉੱਧਰ ਨੈਣਾ ਦੇਵੀ ਦਿਖਦਾ ਭਾਈ। ਟਾਈਮ ਹੋਇਆ ਹੋਇਆ ਜੀ ਦਸ ਵਜੇ ਦਾ, ਭੀੜ ਪੂਰੀ ਆ, ਸੰਗਤ ਪੂਰੀ ਆ ਰਹੀ ਆ,
ਸ਼ਤਾਬਦੀ ਮੈਂ ਗੁਰੂ ਸਾਹਿਬ ਲੰਗਰ ਕਰਦੇ ਸੀ।
ਜਾਮੋ ਜਾਮ ਹੋਇਆ ਪਿਆ।
ਗਰਮਾ ਗਰਮ ਚਾਹ ਦਾ ਲੰਗਰ ਨਾਲ ਚੱਲ ਰਿਹਾ, ਚਾਹ ਛਕੋ। ਬੱਚਿਆਂ ਵਾਸਤੇ ਦੁੱਧ ਤਿਆਰ ਹੈ, ਬੀਬੀ ਭੈਣਾਂ ਬੱਚਿਆਂ ਵਾਸਤੇ ਦੁੱਧ ਲੈ ਜਾਓ।